ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਜਿਹੜਾ ਆਪਾਂ ਨੁਸਖਾ ਤਿਆਰ ਕਰ ਰਹੇ ਹਾਂ, ਸ਼ਾਹੀ ਨੁਸਖਾ ਵਾ ਮਰਦਾਨਾ ਤਾਕਤ ਦਾ, ਸ਼ੁਕਰਾਣੂ ਨਿਲ ਹੋਣ। ਸੋ ਆਓ ਆਪਾਂ ਪਹਿਲਾਂ ਨੁਸਖੇ ਵੱਲ ਚੱਲੀਏ, ਨੁਸਖਾ ਪਾਈਏ, ਬਾਅਦ ਚੋਂ ਬਾਕੀ ਗੱਲਾਂ ਨਾਲ ਨਾਲ ਆਪ ਜੀ ਨਾਲ ਕਰਦੇ ਹਾਂ। ਹਾਂਜੀ ਜੀ, ਇਸ ਤੇ ਨੋਟ ਕਰੋ, ਆਪ ਜੀ ਨੋਟ ਕਰੋ। ਸਭ ਤੋਂ ਪਹਿਲਾਂ ਜੀ ਸਾਲਮ ਪੰਜਾ, ਸਾਲਮ ਪੰਜਾ ਇਰਾਨੀ ਹੈ ਜੀ। ਇਹ ਜੀ ਬਾਹਮਣ ਚਿੱਟਾ, ਜਲਵੱਤਰੀ, ਸਾਲਮ ਮਿਸ਼ਰੀ। ਇਹ ਕੋਈ 32 ਤੋਂ 35 ਚੀਜ਼ਾਂ ਦਾ ਨੁਸਖਾ ਜੀ। ਮਗਾ ਕੁਆਲਿਟੀ ਇੱਕ ਦੀ ਨਾਲ ਨਾਲ ਸਾਰੀ ਚੈੱਕ ਕਰੋ, ਬਿਲਕੁਲ ਸਾਫ਼ ਸਮਾਨ ਤੇ ਵਧੀਆ ਕੁਆਲਿਟੀ ਦੇ ਵਿੱਚ। ਇਹ ਸ਼ਤਾਵਰ ਦੀ ਫਲੀ, ਪੀਲੀ ਸ਼ਤਾਵਰਾਂ ਦੇ ਵੇਖੋ ਜੀ ਕਿੰਨੀ ਸੋਹਣੀ। ਇਹ ਸਫੇਦ ਮੁਸਲੀ, ਵਾਕਈ ਮੁਸਲੀ ਦੇ ਵਿੱਚ ਦੇਖੋ ਜੀ ਪਤਲੀ ਤੇ ਵਧੀਆ, ਇੱਕ ਇੱਕ ਦਾਣਾ ਸਾਫ਼। ਹਾਂਜੀ, ਮੁਸਲੀ ਸਫੇਦ ਆ ਗਈ ਜੀ ਫਿਰ ਆਪਣੀ। ਇਹ ਸ਼ਤਾਵਰ, ਇਹ ਨੋਟ ਕਰਕੇ ਸਮਾਨ ਦੇਖੋ ਜੀ ਇੱਕ ਵਾਰੀ ਜਰਾ ਤੁਸੀਂ। ਹਾਂਜੀ, ਸਲਾਰੇ ਦੇ ਬੀਜ ਜੀ, ਬੀਜ ਸਲਾਰਾ। ਇਹ ਸਫੇਦ ਜੀਰਾ, ਜਿਹਨੂੰ ਸ਼ਾਹੀ ਜੀਰਾ ਆਂਹਦੇ ਆਪਾਂ। ਇਹ ਜੀ ਬੜੀ ਸੰਗਤ ਦਾ ਪਿਆਰ ਆ, ਬਹੁਤ ਜ਼ਿਆਦਾ ਬਣਦਾ। ਤੇ ਅਸ਼ਵਗੰਧਾ ਜੀ ਦੇਖੋ ਕਿੰਨਾ ਕਿੰਨਾ ਮੋਟਾ, ਕਿਉਂਕਿ ਸਮਾਨ ਚੰਗਾ ਹੋਊਗਾ ਤੇ ਰਿਜ਼ਲਟ ਚੰਗਾ ਆਊਗਾ। ਕਈ ਲੋਕ ਦਿਖਾਉਂਦੇ ਕੁਛ ਆ, ਪਾਉਂਦੇ। ਬਾਹਮਣ ਸਫੇਦ ਆ ਜੀ। ਕਿੱਕਰ ਦੀ ਫਲੀ ਜੀ। ਇਹ ਖਸਖਸ, ਖਸਖਸ ਵੇਖੋ ਜੀ, ਐ ਬਿਲਕੁਲ ਸਾਫ਼। ਕਿਉਂਕਿ ਅਸੀਂ ਤੇ ਪੰਸਾਰੀ ਵਾਲੇ, ਜਿੰਨਾ ਕੋਈ ਸਮਾਨ ਆਉਂਦਾ ਸਾਡਾ ਹੋਲਸੇਲ ਵਾਲਿਆਂ, ਉਹਨਾਂ ਨੂੰ ਪਹਿਲਾਂ ਕਹਿੰਦੇ ਸਮਾਨ ਸਾਫ਼ ਸੁਥਰਾ ਚਾਹੀਦਾ ਤੇ ਸਮਾਨ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਦੇਖੋ ਖਸਖਾਸ ਦੇ ਵਿੱਚ ਕਲਰ ਚੈੱਕ ਕਰੋ ਖਸਖਾਸ ਦਾ। ਇਹ ਮੁਸਲੀ ਕਾਲੀ ਜੀ। ਇਹ ਤਾਲ ਮਖਾਣਾ ਜੀ। ਇਹ ਤਵਾਸ਼ੀਰ ਅਸਲੀ ਜਿਹੜੀ ਹੁੰਦੀ ਹੈ ਜੀ, ਜਿਹਨੂੰ ਨੁਕਰਾ ਤਵਾਸ਼ੀਰ ਕਹਿੰਦੇ ਆ। ਇਹ ਜੀ ਲੌਂਗ, ਕੁਆਲਿਟੀ ਦੇਖੋ ਜੀ ਲੌਂਗਾਂ ਦੀ। ਇਹ ਹਰੀ ਇਲਾਚੀ, ਵਾਕਈ ਹਰੀ ਇਲਾਚੀ ਹੈ ਜੀ। ਐਸ ਵੇਲੇ ਦਾ ਭਾਅ 3600 ਰੁਪਏ ਕਿਲੋ ਹੈ ਜੀ ਹਰੀ ਇਲਾਚੀ, ਟੌਪ ਕੁਆਲਿਟੀ ਸਭ ਤੋਂ ਪਾਈ ਹੈ ਜੀ। ਇਹ ਨਹੀਂ ਕਿ ਸਮਾਨ ਦੇ ਵਿੱਚ ਕਮੀ ਹੋਵੇ। ਇਹ ਜੀ ਉਟੰਗਨ ਦੇ ਬੀਜ, ਇਹ ਸਪਰਮ ਵਧਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਜਿਨ੍ਹਾਂ ਦੇ ਕੀਟਾਣੂ ਨਿਲ, ਉਹਨਾਂ ਨੂੰ ਬਹੁਤ ਚੰਗੀ ਚੀਜ਼ ਹੈ। ਇਹ ਤੁੱਕ ਮਲੰਗਾ ਜੀ। ਇਹ ਜੀ ਬਿਦਾਰੀ ਕੰਦ। ਇਹ ਤੁੱਕ ਮਰਿਆ ਜੀ। ਇਹ ਕੌਂਚ ਵੀ। ਇਹ ਬੀਜ ਭੰਗ।
ਇਹ ਜੀ ਲਾਜਵੰਤੀ ਦੇ ਬੀਜ। ਇਹ ਜੀ ਕਿੱਕਰ ਦੀ ਗੂੰਦ। ਇਹ ਕਾਲੇ ਕੌਂਚ ਬੀਜ ਜੀ। ਤਾਲ ਮਖਾਣਾ ਜੀ। ਇਹ ਮਿਸ਼ਰੀ ਧਾਗੇ ਵਾਲੀ ਜੀ। ਸਾਲਮ ਗੰਢਾ ਜੀ, ਸਾਲਮ ਦਾਣਾ ਵੀ ਕਹਿੰਦੇ ਇਹਨੂੰ। ਇਹ ਗੂੰਦ ਆ ਗਈ ਆਪਣੀ ਜੀ, ਮੋਚ ਰਸ। ਇਹ ਜੀ ਅਕਰਕਰਾ ਇਰਾਨੀ, ਜਿਹਦਾ ਭਾਅ ਇਸ ਵੇਲੇ 8000 ਰੁਪਏ ਕਿਲੋ ਹੈ ਜੀ। ਇਰਾਨੀ ਅਕਰਕਰਾ ਪਾਇਆ, ਦੂਜਾ ਅਕਰਕਰਾ ਨਹੀਂ ਇਹ 'ਚ ਪਾਇਆ ਆਪਾਂ। ਦਾਰਚੀਨੀ ਜੀ, ਇਹ ਹਾਜ਼ਮਾ ਬਹੁਤ ਕਰਦੀ ਹੈ, ਨਾਲੇ ਖੂਨ ਪਤਲਾ ਕਰਨ 'ਚ ਮਦਦ ਕਰਦੀ ਹੈ ਜੀ। ਇਹ ਬਹੁ ਫਲੀ, ਇਹ ਵੀ ਵੀਰਜ ਦੀ ਸ਼ੁੱਧੀਕਰਨ ਕਰਦੀ ਬਹੁਤ ਜ਼ਿਆਦਾ। ਫੁੱਲ ਮਖਾਣੇ ਜੀ, ਇਹਦਾ ਆਪ ਜੀ ਨੂੰ ਸਾਰਿਆਂ ਨੂੰ ਇਹਦੇ ਬਾਰੇ ਜਾਣਕਾਰੀ ਹੈ। ਫੁੱਲ ਮਖਾਣੇ ਸਾਰਾ ਉੱਚ ਕੁਆਲਿਟੀ ਦਾ ਸਮਾਨ ਆ ਜੀ। ਇਹ ਭਖੜਾ ਜੀ, ਕਿਉਂਕਿ ਇਹ ਵਿੱਚ ਨਹੀਂ ਪਾਇਆ, ਹੱਥਾਂ 'ਚ ਵੱਜਦਾ, ਇਹਨੂੰ ਸਭ ਤੋਂ ਪਹਿਲਾਂ ਪੀਸੀਦਾ ਜੀ। ਇਹ ਜੀ ਇਮਲੀ ਦੇ ਬੀਜ ਹੁਣ ਕੱਢਾਂਗੇ ਆਪਾਂ ਤੇ ਕੱਢ ਕੇ ਪਾਵਾਂਗੇ। ਹਾਂਜੀ, ਆਹ ਦੇਖੋ ਜੀ, ਹੁਣ ਨੁਸਖਾ ਆਪਾਂ ਮਸ਼ੀਨ ਦੇ ਵਿੱਚ, ਦਰਸ਼ਨ ਕਰੋ ਮਸ਼ੀਨ ਦੇ। ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵਧੀਆ ਮਸ਼ੀਨ ਹੈ। ਇਹ ਪੱਖੇ ਵਾਲੀ ਮਸ਼ੀਨ ਹੁੰਦੀ ਹੈ ਤੇ ਮਾਲ ਠੰਡਾ ਰਹਿੰਦਾ, ਸੜਦਾ ਨਹੀਂ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆ ਵੇਖੋ ਜੀ, ਪਸਾਈ ਚੱਲ ਰਹੀ ਆ। ਇਹ ਆਪਣੇ ਕੋਲ ਜੀ ਤਿੰਨ ਵਾਰੀ ਇਹਨੂੰ ਮਸ਼ੀਨ ਦੇ ਵਿੱਚ ਪਸਾਈ ਕਰਕੇ ਬਰੀਕ ਕਰਨਾ ਪੈਂਦਾ ਵਾ। ਤੇ ਮੰਨ ਲਓ ਜੀ 35 ਕਿਲੋ ਹੈ ਤਾਂ 100 ਕਿਲੋ ਦਾ ਹੋ ਜਾਂਦਾ ਘਾਣ, ਮਤਲਬ ਕਿ ਤਿੰਨ ਵਾਰੀ ਕੱਢਾਂਗੇ ਤਾਂ 100 ਕਿਲੋ ਵਿੱਚ ਹੋ ਜੂ। ਇਹ 4.5 ਘੰਟੇ ਲੱਗ ਗਏ ਜੀ ਇਹਨੂੰ ਪਸਾਈ ਕਰਨ ਲੱਗਿਆਂ। ਧੰਨਵਾਦ।